ਜ਼ਿੰਮੇਵਾਰੀ ਲੈਣੀ ਪਊਗੀ ਸਭ। ਤੁਸੀਂ ਸਿਰਫ ਤੇ ਸਿਰਫ ਲੋਕਤਾਂਤਰਿਕ ਅਧਿਕਾਰ ਮੰਗ ਰਹੇ ਹੋ, ਜ਼ਿੰਮੇਵਾਰੀ ਵੀ, ਕਿਉਂਕਿ ਜਦੋਂ ਰਾਜਨੀਤੀ 'ਚ ਆਓਗੇ ਜ਼ਿੰਮੇਵਾਰੀ ਵੀ ਲੈਣੀ ਪਊਗੀ। ਬਣਦੀ ਹੈ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਵੀ ਆ ਕੋਝਾ ਖੇਡ ਨਾ ਕਰਵਾਉਣ। ਆ ਜੋ ਕੁਝ ਹੋ ਰਿਹਾ ਹੈ ਭਗਵੰਤ ਮਾਨ ਜੀ ਦੇ ਆਪ ਦੇ ਹਲਕੇ 'ਚ ਹੋ ਰਿਹਾ। ਸਭ ਤੋਂ ਪਹਿਲਾਂ ਦੇਖਣ ਵਾਲੀ ਗੱਲ ਆ ਹੈ, ਪੰਜਾਬ ਦੇ ਅੰਦਰ ਜਿਸ ਤਰ੍ਹਾਂ ਫਿਰੌਤੀਆਂ, ਲੁੱਟ ਖੋਹਾਂ, ਮਰਡਰ, ਸਾਰੇ ਦੇ ਸਾਰੇ ਘਟਨਾਵਾਂ, ਡਰੱਗਸ ਦਾ ਵਪਾਰ, ਦਾਰੂ ਦਾ ਧੰਦਾ, ਜੇਲ੍ਹ ਸੇਫ ਹੇਵਨ ਬਣ ਗਈਆਂ। ਆ ਦਿਨ ਪ੍ਰਤੀ ਦਿਨ ਨਿਘਾਰ ਹੁੰਦਾ ਗਿਆ ਲਾਅ ਐਂਡ ਆਰਡਰ ਦੇ ਸਿਚੁਏਸ਼ਨ ਦਾ ਪੰਜਾਬ ਦੇ ਅੰਦਰ। ਸਾਰੇ ਮੈਂ ਇਸ ਕਰਕੇ ਗਿਣਾ ਰਿਹਾ ਵੀ ਪੰਜਾਬ ਦੇ ਇਹ ਬੜੇ ਗੰਭੀਰ ਮੁੱਦੇ ਹੈ। ਮੁੱਖ ਮੰਤਰੀ ਸਾਹਿਬ ਸਿਵਾਏ ਝੇਡਾਂ ਕਰਨ ਦੇ, ਮਜ਼ਾਕ ਕਰਨ ਦੇ, ਛੱਲੇ ਗਾਣ ਦੇ ਕੋਈ ਕੰਮ ਨਹੀਂ ਕਰ ਰਹੇ।
ਫਾਰਮਰਸ ਐਜੀਟੇਸ਼ਨ ਹਲੇ ਵੀ ਕੰਟੀਨਿਊ ਹੈ ਜੀ। ਅੱਜ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਬੀਜੇਪੀ ਤੇ ਐਲੀਗੇਸ਼ਨ ਲਗਾ ਰਹੇ ਨੇ, ਉਹਨਾਂ ਤੇ ਕੀ ਸਟੈਂਡ ਹੈ?
ਉਧਰ ਦੀ ਹੋ ਜਾਓ ਪਿੱਛੇ।
ਜਾਖੜ ਸਾਹਿਬ, ਇਹਦੇ ਨਾਲ ਹੀ ਸਵਾਲ ਲੈਣਾ ਜੀ। ਕੱਲ ਤੁਹਾਡੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ, ਰਾਣਾ ਸੋਢੀ ਦਾ ਵੀ ਜਿਹੜਾ ਹੈਗਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਆਪ ਆ ਕੇ ਇਲੈਕਸ਼ਨ ਲੜ ਲੈਣੀ ਚਾਹੀਦੀ ਹੈਗੀ। ਇਸ ਪਾਸੇ ਤੋਂ ਵੀ ਮਾਹੌਲ ਭਖਿਆ ਹੋਇਆ ਕਿਸਾਨਾਂ ਵੱਲੋਂ ਵੀ, ਤੁਹਾਡੇ ਵੱਲੋਂ ਵੀ ਇਸ ਤਰੀਕੇ ਦਾ ਗੱਲਬਾਤ ਆ ਰਹੀ ਹੈ। ਲੱਗਦਾ ਨਹੀਂ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਆਉਣ ਵਾਲੇ ਸਮੇਂ ਦੇ ਵਿੱਚ ਖਰਾਬ ਹੋ ਸਕਦੇ?
ਮੈਂ ਆਹੀ ਬਾਰ-ਬਾਰ ਬੇਨਤੀ ਕਰੀ ਜਾਂਦਾ, ਪਹਿਲੀ ਤਾਂ ਜ਼ਿੰਮੇਵਾਰੀ ਬਣਦੀ ਹੈ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਵੀ ਆ ਕੋਝਾ ਖੇਡ ਨਾ ਕਰਵਾਉਣ। ਆ ਜੋ ਕੁਝ ਹੋ ਰਿਹਾ ਹੈ ਭਗਵੰਤ ਮਾਨ ਜੀ ਦੇ ਆਪ ਦੇ ਹਲਕੇ 'ਚ ਹੋ ਰਿਹਾ। ਸਭ ਤੋਂ ਪਹਿਲਾਂ ਦੇਖਣ ਵਾਲੀ ਗੱਲ ਆ ਹੈ, ਬਰਨਾਲਾ ਦੇ ਅੰਦਰ ਹੋ ਰਿਹਾ ਸਾਹਿਬ, ਜਿਹੜਾ ਉਹਨਾਂ ਦੀ ਕਰਮ ਭੂਮੀ, ਜਿੱਥੋਂ ਉਹਨਾਂ ਨੂੰ ਦੋ ਵਾਰੀ ਐਮਪੀ ਬਣਾ ਕੇ ਭੇਜਿਆ ਗਿਆ, ਉਹ ਸੰਗਰੂਰ ਕਨਸਟੀਚੁਐਂਸੀ ਦੇ ਅੰਦਰ, ਉਹਨਾਂ ਦੇ ਹਾਰਟ ਆਫ ਸੰਗਰੂਰ ਕਨਸਟੀਚੁਐਂਸੀ ਦੇ ਉਹਦੇ ਵਿੱਚ ਆ ਇਸ ਕਿਸਮ ਦੀ ਘਟਨਾ ਵਾਪਰੀ ਹੈ। ਬੜੇ ਗੰਭੀਰ ਇਹਦੇ ਇੰਪਲੀਕੇਸ਼ਨਸ ਹੈਗੇ। ਕਿਸਾਨ ਤੇ ਵਪਾਰੀ ਦੇ ਵਿੱਚ ਇੱਕ ਜਿਹੜਾ ਇਹਨਾਂ ਨੇ ਦੋ ਫਾੜ ਕਰਨ ਦਾ ਕੰਮ ਚਾਲੂ ਕੀਤਾ ਹੈ, ਕੋਝਾ ਖੇਡ ਖੇਡਿਆ ਜਾ ਰਿਹਾ ਪੰਜਾਬ ਦੀ ਅਮਨ ਸ਼ਾਂਤੀ ਦੇ ਨਾਲ। ਆ ਉਹੀ ਧਰਤੀ ਹੈ ਜਿੱਥੇ ਕੋਲੈਪਸ ਆਫ ਲੀਡਰਸ਼ਿਪ ਦੀ ਵਜ੍ਹਾ ਦੇ ਨਾਲ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਜਦੋਂ ਤਿੰਨ ਤਰਾਨਵੇਂ ਐਮਐਲਏ ਜਿਤਾ ਕੇ ਭੇਜੇ ਹੋਣ ਤੇ ਤਿੰਨ ਮਹੀਨਿਆਂ ਦੇ ਅੰਦਰ ਅੰਦਰ, ਇੱਕ ਮਿੰਟ ਪਲੀਜ਼, ਤਿੰਨ ਮਹੀਨਿਆਂ ਦੇ ਅੰਦਰ ਅੰਦਰ ਲੋਕਾਂ ਨੇ ਲੀਡਰਸ਼ਿਪ ਦਾ ਦਿਵਾਲਾ ਨਿਕਲਦੇ ਦੇਖ ਲਿਆ ਤੇ ਉਸ ਕਰਕੇ ਫਰਿੰਜ ਐਲੀਮੈਂਟਸ ਨਿਕਲ ਕੇ ਆਈ ਸਾਹਮਣੇ। ਹਾਲਾਤ ਦਰਬਦਰ ਵਿਗੜਤੇ ਚਲੇ ਗਏ। ਅਜਨਾਲਾ ਦੇ ਅੰਦਰ ਪੁਲਿਸ ਚੌਕੀ ਦਾ ਕੇਸ ਕੋਈ ਲੋਕ ਭੁੱਲੇ ਨਹੀਂ। ਪੰਜਾਬ ਦੇ ਅੰਦਰ ਜਿਸ ਤਰ੍ਹਾਂ ਫਿਰੌਤੀਆਂ, ਲੁੱਟ ਖੋਹਾਂ, ਮਰਡਰ, ਸਾਰੇ ਦੇ ਸਾਰੇ ਘਟਨਾਵਾਂ, ਡਰੱਗਸ ਦਾ ਵਪਾਰ, ਦਾਰੂ ਦਾ ਧੰਦਾ, ਜੇਲ੍ਹ ਸੇਫ ਹੇਵਨ ਬਣ ਗਈਆਂ। ਆ ਦਿਨ ਪ੍ਰਤੀ ਦਿਨ ਨਿਘਾਰ ਹੁੰਦਾ ਗਿਆ ਲਾਅ ਐਂਡ ਆਰਡਰ ਦੇ ਸਿਚੁਏਸ਼ਨ ਦਾ ਪੰਜਾਬ ਦੇ ਅੰਦਰ। ਨੰਗਲ ਦਾ ਇਨਸੀਡੈਂਟ ਹੋਇਆ, ਉਹਦੇ ਵਿਕਾਸ ਪ੍ਰਭਾਕਰ ਨੂੰ ਇਸ ਕਰਕੇ ਮਾਰਿਆ ਗਿਆ, ਉਹਦੀ ਵਿਚਾਰਧਾਰਾ, ਕਿਉਂਕਿ ਉਹ ਆਰਐਸਐਸ ਦਾ ਕਾਰਜਕਰਤਾ ਸੀ, ਉਹਦੇ ਗੋਲੀ ਮਾਰੀ ਗਈ। ਆ ਸਾਰੇ ਮੈਂ ਇਸ ਕਰਕੇ ਗਿਣਾ ਰਿਹਾ ਵੀ ਪੰਜਾਬ ਦੇ ਇਹ ਬੜੇ ਗੰਭੀਰ ਮੁੱਦੇ ਹੈ। ਮੁੱਖ ਮੰਤਰੀ ਸਾਹਿਬ ਸਿਵਾਏ ਝੇਡਾਂ ਕਰਨ ਦੇ, ਮਜ਼ਾਕ ਕਰਨ ਦੇ, ਛੱਲੇ ਗਾਣ ਦੇ ਕੋਈ ਕੰਮ ਨਹੀਂ ਕਰ ਰਹੇ। ਉਦੋਂ ਉੱਤੇ ਆ ਜਿਹੜੀ ਕਿਸਾਨ ਜਥੇਬੰਦੀਆਂ ਹੈ, they are trying, ਉਹਨਾਂ ਦੇ ਲੀਡਰਸ਼ਿਪ ਜਿਹੜੇ ਹੈ ਉਹ they are becoming a law unto themself. ਇਸ ਤੋਂ ਪਹਿਲਾਂ ਸਰਕਾਰ ਦੀ ਕਮਜ਼ੋਰੀ, ਸਰਕਾਰ ਦਾ ਫੇਲਿਅਰ ਦੇਖ ਕੇ ਪਿੰਡਾਂ ਦੇ ਅੰਦਰ ਕਮੇਟੀਆਂ ਬਣੀਆਂ ਸੀਗੀਆਂ, ਪਿੰਡ ਕਮੇਟੀ ਬਣੀ ਸੀਗੀ, ਜਿਹੜੇ ਨਸ਼ੇ ਦੇ ਬਾਹਰ ਉਹਨਾਂ ਨੇ ਧਰਨੇ ਲਾ ਕੇ ਡਾਂਗਾ ਲੈ ਕੇ ਰਾਤ ਨੂੰ ਬੈਠੇ ਰਹਿੰਦੇ ਸੀਗੇ। ਜਦੋਂ ਪਬਲਿਕ ਡਾਂਗਾ ਚੱਕ ਲੂਗੀ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਬੜੀ ਬਜ਼ੁਰਗ ਮਹਿਲਾਵਾਂ ਵੀ ਬੈਠਦੀਆਂ ਸੀ ਉਹ ਧਰਨੇ 'ਚ, ਜਿਹੜੇ ਰਾਤ ਨੂੰ ਠੀਕਰੀ ਪਹਿਰੇ ਲੱਗਦੇ ਹੁੰਦੇ ਸੀਗੇ ਪਿੰਡਾਂ ਦੇ ਅੱਗੇ, ਉਹ ਸਾਰੇ ਸਰਕਾਰ ਦੀ ਨਾਕਾਮਯਾਬੀ ਦਾ ਇੱਕ ਮੰਜ਼ਰ ਹੈ। ਉਹਦਾ ਫਾਇਦਾ ਉਠਾ ਕੇ ਕੁਝ ਲੋਕ ਕਿਸਾਨਾਂ ਨੂੰ ਭੜਕਾ ਕੇ ਉਹਨਾਂ ਦੇ ਨਾਮ ਦੇ ਉੱਤੇ ਪੰਜਾਬ ਦੇ ਅੰਦਰ ਅਫਰਾ ਤਫਰੀ ਫੈਲਾ ਰਹੇ ਆ ਸਭ। ਇਸੇ ਕਰਕੇ ਤੁਸੀਂ ਜਿਹੜਾ ਸਵਾਲ ਪੁੱਛ ਰਹੇ ਸੀ, ਮੈਂ ਬੇਨਤੀ ਕੀਤੀ ਸੀ, ਕਿਉਂਕਿ ਹੁਣ ਤਾਂ ਇਲੈਕਸ਼ਨ ਲੜ ਨਹੀਂ ਸਕਦੇ ਸਾਹਿਬ, ਕੌਣ ਕੀ ਕਹਿ ਰਿਹਾ ਕੋਈ ਮਾਇਨੇ ਨਹੀਂ, ਉਹਨਾਂ ਨੂੰ ਸ਼ਾਇਦ ਪਤਾ ਨਹੀਂ ਵੀ ਚੌਦਾਂ ਤਰੀਕ ਡੇਟ ਨਿਕਲ ਗਈ, ਹੁਣ ਕੋਈ ਨਾ ਤਾਂ ਇਲੈਕਸ਼ਨ ਹੋਰ ਲੜ ਸਕਦਾ। ਮੈਂ ਤਾਂ ਕਿਹਾ ਸੀ ਵੀ ਤੁਹਾਨੂੰ ਜਿਹੜੀ ਪਾਰਟੀ ਚੰਗੀ ਲੱਗਦੀ ਉਹਦੀ ਲੜ ਫੜ ਲਓ ਤੁਸੀਂ, ਤੇ ਉਸ ਪਾਰਟੀ ਦਾ ਲੀਡਰ ਅਗਰ ਉਹ ਕਾਂਗਰਸ ਨਾਲ ਜਾਂਦੇ ਆ ਤਾਂ ਸੁਖਪਾਲ ਖਹਿਰਾ ਜੀ, ਜੇ ਉਹ ਆਮ ਆਦਮੀ ਪਾਰਟੀ ਨਾਲ ਜਾਂਦੇ ਆ ਤਾਂ ਮੀਤ ਹੇਰ ਜੀ, ਉੱਥੇ ਬਰਨਾਲੇ 'ਚ ਜਾ ਕੇ ਖੜ ਕੇ ਕਹਿ ਦੇਣ ਵੀ ਅਸੀਂ ਇਸ ਕੰਮ ਦੇ ਇਹਨਾਂ ਦੇ ਨਾਲ ਆ ਕਿਸਾਨ ਜਥੇਬੰਦੀ ਦੇ, ਕਿਉਂਕਿ ਇਹਨਾਂ ਨੇ ਸਾਨੂੰ ਸਪੋਰਟ ਕੀਤੀ ਹੈ। ਉਹਦੇ ਬਾਅਦ ਦੇਖ ਲਿਓ ਉੱਥੇ ਵਾਪਰਦਾ ਕੀ ਹੈ ਸਭ। ਜ਼ਿੰਮੇਵਾਰੀ ਲੈਣੀ ਪਊਗੀ ਸਭ। ਤੁਸੀਂ ਸਿਰਫ ਤੇ ਸਿਰਫ ਲੋਕਤਾਂਤਰਿਕ ਅਧਿਕਾਰ ਮੰਗ ਰਹੇ ਹੋ, ਜ਼ਿੰਮੇਵਾਰੀ ਵੀ, ਕਿਉਂਕਿ ਜਦੋਂ ਰਾਜਨੀਤੀ 'ਚ ਆਓਗੇ ਜ਼ਿੰਮੇਵਾਰੀ ਵੀ ਲੈਣੀ ਪਊਗੀ। You can not have exercise authority without responsibility. ਸਰਕਾਰ ਚਲਾ ਰਹੇ ਸਭ। ਕੰਗਰੂ ਕੋਰਟ ਕਿਹਨੂੰ ਕਹਿੰਦੇ ਆ? ਆ ਕੰਗਰੂ ਕੋਰਟਸ ਬਣ ਗਈਆਂ ਜੀ, ਪਿੰਡ ਕਮੇਟੀ ਬਣ ਗਈ। ਇੱਕ ਉਹਨੂੰ ਮੋਟਰਸਾਈਕਲ ਨੂੰ ਫੜ ਲਿਆ ਸੀ ਜਾਂਦੇ ਨੂੰ, ਰੋਕਣ ਦੀ ਕੋਸ਼ਿਸ਼ ਕੀਤੀ, ਉਹ ਡਿੱਗ ਗਿਆ, ਉਹਦੀ ਜਾਨ ਚਲੀ ਗਈ। ਇਹ ਬੜੇ ਗੰਭੀਰ ਮੁੱਦੇ ਹੈ ਜਿਹੜੇ ਜਿਹਦੇ ਕਰਕੇ ਅੱਜ ਪੰਜਾਬ ਦੇ ਅੰਦਰ ਦੇਖੋ, ਮੇਰੇ ਕੋਲ ਟਿੱਕਾ ਜੀ ਸਾਰੀ ਕਨਸਟੀਚੁਐਂਸੀ ਚੋਂ ਜਿਹੜੀ ਆਂਦੀ ਹੈ ਨਾ ਵੀ ਸਾਨੂੰ ਕਿਹੜੇ ਪੁੱਛਦੇ ਆ ਵੀ ਕਿਹੜੇ ਲੀਡਰ ਦੀ ਉੱਥੇ ਮੀਟਿੰਗ ਕਰਾਣੀ ਹੈ, ਯੋਗੀ ਜੀ ਦਾ ਨਾਮ ਹਰੇਕ ਥਾਂ ਤੇ, ਯੋਗੀ ਜੀ ਨੂੰ ਬੁਲਾਓ।
ਇਹ ਤਾਂ ਹੈ, ਬਿਲਕੁਲ।
ਅੱਛਾ, ਕਿਉਂ? Because Yogi ji symbolizes law and order, ਵੀ ਕਾਨੂੰਨ ਵਿਵਸਥਾ ਉਹਨਾਂ ਨੇ ਬੜੀ ਯੂਪੀ ਦੇ ਐਨ ਸਹੀ ਕਰਤੀ ਸਭ। ਆ ਆਪਣੇ ਆਪ 'ਚ ਇੱਕ ਕੋਈ ਇਹਦਾ ਐਨਾਲਿਸਿਸ ਕਰਨ ਦੀ ਲੋੜ ਨਹੀਂ। ਅੱਜ ਸਮੱਸਿਆ ਹੈ ਪੰਜਾਬ ਦੀ, ਪਰ ਛੱਲੇ ਗਾਏ ਜਾ ਰਹੇ ਹੈ, ਗੱਲ ਹੋ ਨਹੀਂ ਰਹੀ। ਆਪੋਜੀਸ਼ਨ ਕਾਂਗਰਸ ਪਾਰਟੀ ਗੋਡੇ ਟੇਕ ਚੁੱਕੀ ਹੈ, ਬੋਲਣ ਦੀ ਹਿੰਮਤ ਨਹੀਂ ਰੱਖਦੀ। ਮੈਂ ਕੱਲ੍ਹ ਹੀ ਸਵਾਲ ਕੀਤਾ ਸੀ ਵੀ ਕਾਂਗਰਸ ਦਾ ਦਰਦ ਤਾਂ ਮੈਂ ਸਮਝਦਾ ਵੀ ਕਾਂਗਰਸ ਬੋਲ ਨਹੀਂ ਸਕਦੀ ਕਿਉਂਕਿ ਆਪਣੇ ਕਾਲੇ ਕਰਤੂਤਾਂ ਉਹਨਾਂ ਦੀਆਂ ਨਹੀਂ ਹੈ ਵੀ ਵਿਜੀਲੈਂਸ ਠਾਹ ਦੇਣੇ ਚੱਕ ਕੇ ਅੰਦਰ ਕਰ ਦੂਗੀ, ਪਰ ਇਹ ਜਿਹੜੇ ਕਿਸਾਨ ਜਥੇਬੰਦੀ ਦੇ ਲੀਡਰ ਹੈ ਕਿਉਂ ਨਹੀਂ ਬੋਲਦੇ? ਇਹ ਜਾ ਕੇ ਵਪਾਰੀਆਂ ਨਾਲ ਸਿੰਗ ਫਸਾਈ ਬੈਠੇ ਹੈ, ਭਗਵੰਤ ਮਾਨ ਜੀ ਨਾਲ ਫਸਾਓ। ਨੌ ਸੌ ਕਰੋੜ ਰੁਪਇਆ ਸਾਲਾਨਾ ਕਿਸਾਨ ਦਾ ਕਿਸਾਨ ਨਿਧੀ ਜਿਹੜੀ ਸਨਮਾਨ ਨਿਧੀ ਦੇ ਕਰਕੇ ਹਰ ਸਾਲ ਨੌ ਸੌ ਕਰੋੜ ਰੁਪਇਆ ਜਾ ਰਿਹਾ ਹੈ, ਬੋਲਦੇ ਨਹੀਂ ਕਿਉਂਕਿ ਭਗਵੰਤ ਕੀ ਸਾਂਝ ਹੈ ਭਗਵੰਤ ਮਾਨ ਜੀ ਨਾਲ ਜਾਂ ਡਰ ਹੈ ਜਾਂ ਤੁਹਾਡੇ ਕੀ ਪ੍ਰੋਬਲਮ ਹੋ, ਦੱਸੋ ਸਾਹਿਬ। ਜਿਹੜੇ ਵਪਾਰੀਆਂ ਨੂੰ ਜਾ ਕੇ ਘੇਰੀ ਬੈਠੇ ਹੋ ਤੁਸੀਂ ਬਰਨਾਲਾ ਦੇ ਅੰਦਰ, ਆ ਜ਼ਿੰਮੇਵਾਰੀ ਕਿਹਦੀ ਸੀ? ਇਮੀਗ੍ਰੇਸ਼ਨ ਦਾ ਅਗਰ ਕੋਈ ਫਰਾਡ ਹੈ, ਆ ਜ਼ਿੰਮੇਵਾਰੀ ਭਗਵੰਤ ਮਾਨ ਜੀ ਦੀ ਸਰਕਾਰ ਦੀ ਹੈ। ਭਗਵੰਤ ਮਾਨ ਜੀ ਨਹੀਂ, as a chief minister Bhagwant Mann ji ਦੀ ਹੈ, ਬਟ he has failed. ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਨਿਰਾਸ਼ ਕੀਤਾ, ਲੋਕ ਉਹਨਾਂ ਨੂੰ ਬਦਲਣਾ ਚਾਹੁੰਦੇ ਹੈ, ਕੋਈ ਆਲਟਰਨੇਟਿਵ ਨਹੀਂ ਹੈ ਸਭ। ਇੱਕ ਪਾਸੇ ਭਗਵੰਤ ਮਾਨ ਜੀ ਹੈ, ਉਹ ਫੇਲ ਹੋਏ ਹੈ, ਜਿੱਥੇ ਪਾਸ ਹੈ ਵੀ ਕਾਂਗਰਸ ਦੀ ਗੋਡੀਆਂ ਕਿਵੇਂ ਲਵਾਉਣੀ ਹੈ, ਉਹ ਉਹਨਾਂ ਨੂੰ ਪੂਰੀ ਜਾਂਚ ਆ ਗਈ, ਐਨ ਤਸੱਲੀ ਨਾਲ ਜਿੱਥੇ ਮਰਜ਼ੀ ਮਰੋੜ ਕੇ ਖੜੇ ਕਰ ਦਿੰਦੇ। ਇਸ ਕਰਕੇ ਲੋਕਾਂ ਨੇ ਦੇਖ ਲਿਆ ਜੇ ਪੰਜਾਬ ਬਚਾਉਣਾ ਹੈ ਤਾਂ ਬੀਜੇਪੀ ਦੇ ਨਾਲ ਲੱਗਣਗੇ ਸਾਹਿਬ। ਲੀਡਰ ਲੋਕ ਨਾਰਾਜ਼ ਹੋ ਸਕਦੇ ਹੈ, ਲੀਡਰਾਂ ਦੇ ਆਪਣੇ ਕੋਈ ਗੱਲਾਂ ਹੋ ਸਕਦੀਆਂ, ਕੀ ਕਮਜ਼ੋਰੀਆਂ ਮੈਨੂੰ ਨਹੀਂ ਪਤਾ ਕਿਉਂ ਨਹੀਂ ਬੋਲਦੇ ਭਗਵੰਤ ਮਾਨ ਜੀ ਦੇ ਖਿਲਾਫ, ਪਰ ਕਿਸਾਨ ਜਿਹੜਾ ਹੈ, ਗਰੀਬ ਵਰਗ ਜਿਹੜਾ ਹੈ, ਮਜ਼ਦੂਰ ਹੈ, ਸ਼ਹਿਰੀ ਹੈ, ਵਪਾਰੀ ਹੈ, ਕਿਸਾਨ ਹੈ, ਪੇਂਡੂ ਖੇਤਰ ਹੈ, ਹਰੇਕ ਆਦਮੀ ਨੇ ਸਟਰੋਂਗ ਲੀਡਰਸ਼ਿਪ ਦੇਖ ਕੇ ਜਿਸ ਤਰ੍ਹਾਂ ਯੋਗੀ ਦੀ ਗੱਲ ਹੋ ਰਹੀ ਹੈ, ਬੀਜੇਪੀ ਨੂੰ ਵੋਟਾਂ ਪੈਣਗੀਆਂ। ਆਹ ਮੇਰਾ ਮੰਨਣਾ ਸਰ। Thank you.